ਅਮਰੀਕ ਸਿੰਘ ਸੋਹੀ ਜੀ ਤੋਂ ਗੁਲਾਬੀ ਸੁੰਡੀ ਦੀ ਰੋਕਥਾਮ ਬਾਰੇ ਜਾਣੀਏ।
ਇਹਦੇ ਵਿੱਚ ਰਹਿਣਾ, ਇੱਥੋਂ ਇਹਨੇ ਤੁਰ ਕੇ ਨਾ, ਜਿਹੜਾ ਹੁਣ ਜਿੱਕਣਾ ਜਾੜ ਖੜਾ ਇੱਥੋਂ ਹੁਣ ਜਿਹਨੂੰ ਇਹਨੂੰ ਇਹਦਾ ਫਟਾਰਾ ਹੋਊਗਾ ਨਾ, ਇਹਨੇ ਇੱਥੋਂ ਨਿਕਲ ਕੇ ਇਹਦੇ ਨਾਲ ਜਾਣਾ, ਇਹਦੇ ਨਾਲ ਜਦੋਂ ਟਿਲਰਿੰਗ ਹੋਣੀ,
ਹਾਂ, ਜੜ 'ਚ ਜਾ।
ਕੁਤਰਾ, ਹਾਂਜੀ।
ਜਦੋਂ ਆਪਣੀ ਟਿਲਰਿੰਗ ਹੋਣੀ ਹੈ ਨਾ, ਉਦੋਂ ਇਹਦੇ ਵਿੱਚ ਨਾਲ ਜਾਣਾ।
ਉੱਦਾਂ ਹੀ ਕੁਤਰਦਾ ਹੁੰਦਾ ਜੀ, ਥੱਲੋਂ ਕੁਤਰਨਾ ਹੁੰਦੀ
ਹਾਂ, ਇਹਦੇ ਵਿੱਚ ਵੜ ਜਾਂਦਾ ਜੀ।
ਹਾਂ, ਕੁਤਰਨਾ ਨਹੀਂ ਬੱਚੂ, ਉਹਦੇ ਵਿੱਚ ਕੁਤਰਦਾ ਨਹੀਂ।
ਆ ਮਾੜੀ ਮਾੜੀ।
ਇਹਦੀ ਜਿਹੜੀ ਇਹਦੇ ਵਿੱਚ ਗਲੀ ਕਰਕੇ ਜੜ ਦੇ ਵਿੱਚ ਵੜਦਾ, ਉਹਦੇ ਵਿੱਚ ਵੜਦਾ, ਤਣੇ 'ਚ ਵੜਦਾ, ਤਣੇ 'ਚ ਖਾ ਕੇ ਫਿਰ ਉਹਨੂੰ ਤੁਹਾਡਾ ਜਿਹੜਾ ਹੈਗਾ ਨਾ ਉੱਪਰ
ਹਾਂਜੀ।
ਖਤਮ ਕਰ ਦਿੰਦਾ ਇਹਨੂੰ ਜੀ।
ਉੱਪਰ ਤੁਹਾਡੇ ਕੋਲ ਡੈਡ ਹਾਰਟ ਬਣਦਾ ਉਹਦਾ।
ਆ ਇਹ ਚੀਜ਼ ਨੂੰ ਖਾ ਜਾਂਦਾ ਜੀ ਉਹ ਬਸ ਇਹ।
ਹੂੰ ਹੂੰ।
ਹਾਂ ਹਾਂ ਹਾਂ, ਇਹ ਚੀਜ਼ ਨੂੰ ਖਾਂਦਾ ਅਤੇ ਇਹ ਇਹ ਇੱਥੇ ਵੜੂਗਾ, ਇੱਥੇ ਇਹਨੂੰ ਖਾਈ ਜਾਊਗਾ।
ਹਾਂਜੀ।
ਹੁਣ ਗੱਲ ਕੀ ਹੈ, ਜਦੋਂ ਆਪਾਂ ਕਿਸੇ ਵੀ ਚੀਜ਼ ਨਾਲ ਵਰਤੀਏ ਇਹਦੀ ਜਾਣੀ ਜਿਹੜੀ ਜੇ ਤੁਹਾਡੀ ਐਸ ਝੋਨੇ ਦੇ ਵਿੱਚ ਗੁਲਾਬੀ ਸੁੰਡੀ ਹੈਗੀ ਹੈ ਤਾਂ ਮੁੜ ਕੇ ਕਣਕ ਦੇ ਵਿੱਚ ਆਉਣੀ ਹੈ।
ਹਾਂਜੀ।
ਆਉਣੀ ਆਉਣੀ ਹੈ ਜੀ।
ਹੁਣ ਕਿਹੜੇ ਝੋਨੇ 'ਚ ਗੁਲਾਬੀ ਸੁੰਡੀ ਜ਼ਿਆਦਾ ਹੈ? ਇਹ ਸਾਰੀ ਜਿੰਨੀ ਬਾਸਮਤੀ ਹੈ ਨਾ ਆਪਣੀ,
ਹਾਂਜੀ।
ਹਾਂਜੀ।
ਬਾਸਮਤੀ 'ਚ ਇਹਦਾ ਹਮਲਾ ਜ਼ਿਆਦਾ ਹੁੰਦਾ।
ਹਾਂਜੀ।
ਜਿਹੜਾ ਪੈਡੀ ਹੈ ਥੋੜ੍ਹੀ ਦੂਈ, ਇਹਦੇ ਵਿੱਚ ਹਮਲਾ ਇਹਦਾ ਘੱਟ ਹੁੰਦਾ।
ਘੱਟ ਹੁੰਦਾ ਜੀ।
ਸੋ ਬਾਸਮਤੀ ਵਾਲੇ ਖੇਤਾਂ ਦੇ ਵਿੱਚ ਖਾਸ ਕਰਕੇ ਜਿਨ੍ਹਾਂ ਦੇ ਕੋਲ ਮੁੱਛਲ ਹੈ, ਜਿਨ੍ਹਾਂ ਦੇ ਕੋਲੇ ਜਾਂ ਜਿਹੜੀ
ਹਾਂਜੀ।
ਸੁੰਡੀਆਂ ਭਾਵ।
ਪੂਸਾ ਬਾਸਮਤੀ ਹੈ, ਠੀਕ ਹੈ ਨਾ, ਜਾਂ ਪੀਲੀ ਮੂਸਾ, ਇਹਦੇ 'ਚ ਹੈ ਨਹੀਂ ਕਿਸੇ ਦਾ ਅਸਰ।
ਹੂੰ। ਹੂੰ।
ਇਹਦੇ ਪੂਰਾ ਉਹਦੇ 'ਚ ਜਾਣੀ ਜਿਹੜਾ ਹਮਲਾ ਹੈਗਾ ਉੱਥੋਂ ਇਹਦੇ 'ਤੇ ਆਉਣਾ ਹੈਗਾ। ਹੁਣ ਗੱਲ ਰਹੀ ਅੱਗੇ ਆ ਕੇ ਬਈ ਆਪਾਂ ਇਹਨੂੰ ਜੇ ਹਮਲਾ ਇੱਥੇ ਆਇਆ ਹੈ ਤਾਂ ਪੰਦਰਾਂ ਵੀਹਾਂ ਦਿਨਾਂ ਬਾਅਦ ਕਿਉਂ ਆਉਂਦਾ, ਉਦੋਂ ਹੀ ਕਿਉਂ ਨਹੀਂ ਆਉਂਦਾ? ਜਦੋਂ ਆਪਾਂ ਬੀਜ ਦੀ ਕਣਕ ਇਹਦੇ ਨਾਲ ਕਿਉਂ ਨਹੀਂ ਉਦੋਂ ਹੀ ਆਉਂਦਾ? ਉਹਦਾ ਕਾਰਨ ਇਹ ਹੈ ਵੀ ਸੁੰਡੀ ਹੁਣ ਇਹਦੇ ਵਿੱਚ ਮੋਟੀ ਹੋਈ ਹੋਈ ਹੈ। ਉਹਨੇ ਜਦੋਂ ਖਾ ਇਹਦੇ ਤਣੇ ਦੇ ਵਿੱਚ ਵੜਨ ਲਈ ਉਹਨੂੰ ਕੋਈ ਜਗ੍ਹਾ ਚਾਹੀਦੀ ਹੈ। ਜਦ ਤਾਈਂ ਵੀਹ ਕੁ ਦਿਨਾਂ ਵਿੱਚ ਤਣਾ ਮੋਟਾ ਨਹੀਂ ਹੁੰਦਾ, ਉਦੋਂ ਤੱਕ ਜਿਹੜੀ ਸੁੰਡੀ ਹੈ ਇਹਦੇ ਵਿੱਚ ਰਹਿੰਦੀ ਹੈ। ਹੌਲੀ ਹੌਲੀ ਫਿਰ ਰਾਤ ਨੂੰ ਜਿਹੜੀ ਸ਼ਿਫਟ ਕਰਕੇ ਇੱਧਰ ਆ ਜਾਂਦੀ ਹੈ, ਦਿਨੇ ਵੀ ਰਾਤ ਨੂੰ ਵੀ ਮੂਵਮੈਂਟ ਕਰਦੀ ਹੈ। ਇਹ ਜਿਹੜੀ ਸੁੰਡੀ ਹੈ ਇਹਦਾ ਹੁਣ ਅੱਗੇ ਸਾਰੇ ਤੁਸੀਂ ਸਮਝੋ, ਵਿੰਟਰ ਦੇ ਵਿੱਚ ਇਹਨੂੰ ਇੱਕ ਟਰਮ ਹੈ ਸਾਡੇ ਕੋਲ ਡਾਇਆਪੌਸ।
ਹਾਂਜੀ।
ਸੁੰਡੀ ਨੇ ਆਪਣੇ ਜੀਵਨ ਚੱਕਰ ਹੈ ਨਾ, ਤੁਹਾਨੂੰ ਪਤਾ ਹੈਗਾ ਵੀ ਪਹਿਲਾਂ ਆਂਡਾ ਮਿਲਣਾ ਹੈ,
ਹਾਂਜੀ। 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 ਹਾਂਜੀ।
ਹੂੰ।
ਠੀਕ ਹੈ ਨਾ, ਆਂਡੇ ਤੋਂ ਬਾਅਦ ਫਿਰ ਸੁੰਡੀ ਬਣਨੀ ਹੈ, ਫਿਰ ਫਿਰ ਪਿਊਪਾ ਬਣਨਾ, ਫਿਰ ਭਮੱਕੜ ਬਣਨਾ ਹੈ ਨਾ ਜੀ।
ਭਮੱਕੜ ਬਣ ਗਿਆ। ਹਾਂ ਹਾਂਜੀ ਹਾਂ।
ਇਹ ਸੁੰਡੀ ਨੇ ਜਿਹੜੀ ਆਪਣੀ ਸਰਦੀ ਹੈ ਇਸ ਕਣਕ ਦੇ ਵਿੱਚ ਲੰਘਾਰਨੀ ਹੈ, ਬਿਤਾਉਣੀ ਹੈ।
ਬਤਾ ਬਤਾ
ਜਿਉਂ-ਜਿਉਂ ਟੈਂਪਰੇਚਰ ਡਾਊਨ ਹੋਊਗਾ ਆਪਣਾ, ਤਿਉਂ ਤਿਉਂ ਜਿਹੜਾ ਇਹਦਾ ਜਿਹੜਾ ਹਮਲਾ ਹੈ ਇਹ ਥੋੜ੍ਹਾ ਜਿਹਾ ਘਟੀ ਜਾਊਗਾ। ਘਟੀ ਜਾਣ ਦਾ ਮਤਲਬ ਇਹ ਹੈ ਇਹ ਖਾਊਗੀ ਥੋੜ੍ਹਾ।
ਰੁਕੀ ਰਹੂ।
ਜੇ ਆਪਾਂ ਉਹ ਨਹੀਂ ਕ- ਕੰਮ ਵਰਤਿਆ ਤਾਂ ਆਪਾਂ ਥੋੜ੍ਹਾ ਜਿਹਾ ਫੁਆਰਾ ਮੋਟਾ ਰੱਖ ਕੇ ਇਹਦੇ ਵਿੱਚ ਵਿੱਚ ਉਹਨਾਂ ਨੂੰ ਕੋਈ ਵੀ ਸਪਰੇਅ ਕਰੋ, ਠੀਕ ਹੈ ਨਾ। ਉਹ ਸਪਰੇਅ ਕਰੋਗੇ ਇਹਦੇ ਵਿੱਚ ਆਲੇ ਦੁਆਲੇ ਡਿੱਗੂਗੀ ਇਹਦੇ ਉੱਤੇ, ਤਾਂ ਉੱਪਰ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ, ਉੱਪਰ ਪੱਤੇ ਨਹੀਂ ਖਾਣੇ ਉਹਨੇ, ਸਮਝ ਗਏ ਨਾ, ਪੱਤੇ ਨਹੀਂ ਖਾਣੇ, ਇਸ ਕਰਕੇ ਮਰਨਾ ਨਹੀਂ ਹੈ ਉਹਨੇ।
ਪੰਛੀਆਂ ਦੁਆਰਾ ਕੀੜੇ ਮਕੌੜਿਆਂ ਦਾ ਵੱਧ ਤੋਂ ਵੱਧ ਸ਼ਿਕਾਰ ਕਰਨ ਲਈ ਦਿਨ ਦੇ ਸਮੇਂ ਖੇਤਾਂ ਦੀ ਸਿੰਚਾਈ ਨੂੰ ਤਰਜੀਹ ਦਿਓ। ਜੇਕਰ ਹਮਲਾ ਜ਼ਿਆਦਾ ਹੋਵੇ ਤਾਂ ਸੱਤ ਕਿਲੋਗ੍ਰਾਮ ਮੋਟਲ ਜਾਂ ਰੀਜੈਂਟ ਜ਼ੀਰੋ ਪੁਆਇੰਟ ਤਿੰਨ ਪ੍ਰਤੀਸ਼ਤ ਜਾਂ ਇੱਕ ਲੀਟਰ ਡਰਸਵਾਨ ਵੀਹ ਪ੍ਰਤੀਸ਼ਤ ਨੂੰ ਵੀਹ ਕਿਲੋ ਸਲਾਬੀ ਮਿੱਟੀ ਨਾਲ ਰਲਾ ਕੇ ਪ੍ਰਤੀ ਏਕੜ ਦੇ ਹਿਸਾਬ ਨਾਲ ਪਹਿਲਾ ਪਾਣੀ ਲਾਉਣ ਤੋਂ ਪਹਿਲਾਂ ਛਿੱਟਾ ਦਿਓ, ਜਾਂ ਫਿਰ ਇਸ ਦੇ ਬਦਲ ਵਿੱਚ ਪੰਜਾਹ ਮਿਲੀਲੀਟਰ ਕੋਰਾਜਨ ਅਠਾਰਾਂ ਪੁਆਇੰਟ ਪੰਜ ਪ੍ਰਤੀਸ਼ਤ ਪ੍ਰਤੀ ਏਕੜ ਦੇ ਹਿਸਾਬ ਨਾਲ ਅੱਸੀ ਤੋਂ ਸੌ ਲੀਟਰ ਪਾਣੀ ਵਿੱਚ ਘੋਲ ਕੇ ਛਿੜਕਾਅ ਕਰੋ। ਕਿਸਾਨਾਂ ਨੂੰ ਸਿਫਾਰਿਸ਼ ਕੀਤੀ ਜਾਂਦੀ ਹੈ ਕਿ ਉਹ ਇਸ ਕੀੜੇ ਲਈ ਆਪਣੇ ਖੇਤਾਂ ਦਾ ਨਿਯਮਿਤ ਤੌਰ 'ਤੇ ਸਰਵੇਖਣ ਕਰਦੇ ਰਹਿਣ, ਖਾਸ ਤੌਰ 'ਤੇ ਜਿੱਥੇ ਅਗੇਤੀ ਬਿਜਾਈ ਕੀਤੀ ਗਈ ਹੋਵੇ ਅਤੇ ਝੋਨੇ ਦੀ ਪਰਾਲੀ ਖੇਤ ਵਿੱਚ ਜ਼ਿਆਦਾ ਹੋਵੇ। ਤਾਪਮਾਨ ਵਿੱਚ ਗਿਰਾਵਟ ਇਸ ਦੇ ਵਾਧੇ ਅਤੇ ਕੰਮ ਕਰਨ ਦੀ ਸਮਰੱਥਾ ਨੂੰ ਘਟਾਉਂਦੀ ਹੈ। ਚੰਗੀ ਖ਼ਬਰ ਇਹ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਮੀਂਹ ਤੋਂ ਬਾਅਦ ਇਹ ਜਨਵਰੀ ਤੱਕ ਸੁਸਤ ਹਾਲਤ ਵਿੱਚ ਰਹੇਗਾ ਅਤੇ ਤਾਪਮਾਨ ਵਿੱਚ ਵਾਧਾ ਹੋਣ 'ਤੇ ਫਿਰ ਆਪਣਾ ਹਮਲਾ ਕਰਨਾ ਸ਼ੁਰੂ ਕਰੇਗਾ। ਉਦੋਂ ਤੱਕ ਕਣਕ ਦੀ ਫਸਲ ਪੱਕਣ ਦੇ ਨੇੜੇ ਹੋ ਜਾਵੇਗੀ।